ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਪਲਾਜ਼ੋ ਦੀ ਕਟਿੰਗ ਕਰਾਂਗੇ। ਦੇਖੋ, ਇਹ ਆਪਣਾ ਵੱਡੇ ਪਣੇ ਦਾ ਸੂਟ ਆਗਾ। ਇਹਦੇ ਵਿੱਚੋਂ ਪਹਿਲਾਂ ਆਪਣੀ ਕੁੜਤੀ ਦੀ ਕਟਿੰਗ ਹੋਈ ਹੋਈ ਆ। ਕੁੜਤੀ ਦੀ ਕਟਿੰਗ ਵੀ ਆਪਾਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ। ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕੱਪੜੇ ਦੇ ਵਿੱਚੋਂ ਆਪਾਂ ਪਲਾਜ਼ੋ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਪਹਿਲਾਂ ਕੱਪੜਾ ਆਪਾਂ ਇਦਾਂ ਖੁੱਲਾ ਛੱਡ ਕੇ ਨਾ, ਇਸ ਤਰ੍ਹਾਂ ਐਕਸਟਰਾ ਕੱਪੜਾ ਦੇਖੋ ਆਪਾਂ ਟੇਬਲ ਦੇ ਨੀਚੇ ਕਰਤਾ, ਆਹ ਵਾਲਾ ਕੱਪੜਾ ਆਪਾਂ ਇਦਾਂ ਰੱਖ ਲਿਆ। ਠੀਕ ਹੈ ਜੀ। ਰੱਖਣ ਤੋਂ ਬਾਅਦ ਹੁਣ ਆਪਾਂ ਆਪਣੀ ਪਲਾਜ਼ੋ ਦੀ ਹਿੱਪ ਦੀ ਮਾਰਕਿੰਗ ਕਰਨੀ ਆ। ਦੇਖੋ, ਆਪਾਂ ਪਲਾਜ਼ੋ ਦੀ ਇਸ ਤਰ੍ਹਾਂ ਕਮਰ ਲੈਣੀ ਕਿਵੇਂ ਆਗੀ। ਦੇਖੋ, ਜਿੰਨੀ ਤੁਹਾਡੀ ਹਿੱਪ ਆ ਗਈ, ਦੇਖੋ ਜਿਵੇਂ ਇਹਨਾਂ ਦੀ ਹਿੱਪ ਹੈਗੀ ਆ ਵੀਹ ਇੰਚ ਹਿੱਪ ਆ ਗਈ। ਠੀਕ ਹੈ ਜੀ। ਜਿੰਨੀ ਵੀ ਤੁਹਾਡੀ ਹਿੱਪ ਆ ਗਈ, ਆਹੀ ਤਰੀਕੇ ਦੇ ਵਿੱਚ ਪਲਾਜ਼ੋ ਦੀ ਕਟਿੰਗ ਹੁੰਦੀ ਹੁੰਦੀ ਆ, ਚਾਹੇ ਨਾਰਮਲ ਕੱਪੜਾ ਗਾ ਚਾਹੇ ਆਪਣਾ ਵੱਡੇ ਪਣੇ ਦਾ ਸੂਟ ਆਗਾ। ਠੀਕ ਹੈ ਜੀ। ਦੇਖੋ, ਵੀਹ ਇੰਚ ਇਹਨਾਂ ਦੀ ਹਿੱਪ ਆ, ਜਿੰਨੀ ਤੁਹਾਡੀ ਹਿੱਪ ਆ ਤੁਸੀਂ ਉਹਦਾ ਹਾਫ ਕਰ ਲਓ। ਦੇਖੋ, ਇਹਨਾਂ ਦਾ ਹਾਫ ਆ ਗਿਆ ਦਸ ਇੰਚ। ਜਿੰਨਾ ਉਹਦਾ ਹਾਫ ਆ ਗਿਆ ਉਹਦੇ ਵਿੱਚ ਆਪਾਂ ਦੋ ਇੰਚ ਲੂਜ਼ਿੰਗ ਦੇਣੀ ਆ ਪੈਂਟ ਪਲਾਜ਼ੋ ਦੇ ਵਿੱਚ। ਜੇ ਤੁਸੀਂ ਖੁੱਲਾ ਪਲਾਜ਼ੋ ਬਣਾਉਣਾ ਤਾਂ ਤੁਸੀਂ ਦੇ ਲਓ ਤਿੰਨ ਇੰਚ ਲੂਜ਼ਿੰਗ, ਇਸ ਤੋਂ ਜ਼ਿਆਦਾ ਨਹੀਂ ਦੇਣੀ। ਹੁਣ ਆਪਾਂ ਦੇਖੋ ਇਹਦੇ ਵਿੱਚ ਦੋ ਇੰਚ ਲੂਜ਼ਿੰਗ ਦਿੱਤੀ ਆ। ਆ ਲਓ ਜੀ, ਦੋ ਇੰਚ ਲੂਜ਼ਿੰਗ ਦੇ ਕੇ, ਠੀਕ ਹੈ ਜੀ, ਇਹ ਆ ਗਿਆ ਬਾਰਾਂ ਇੰਚ। ਆਪਾਂ ਇੱਥੇ ਪੰਦਰਾਂ ਇੰਚ ਤੇ ਨਿਸ਼ਾਨੀ ਲਾਉਣੀ ਹੈਗੀ, ਉਹ ਵੀ ਤੁਹਾਨੂੰ ਦੱਸ ਦਿਓ, ਤਿੰਨ ਇੰਚ ਦੀ ਕਾਟ ਪਾਉਣੀ ਆ ਤਾਂ ਕਰਕੇ। ਜੇ ਜਿੱਦਾਂ ਇਹ ਦੇਖੋ ਜੀ, ਇਹ ਵੱਡੇ ਪਣੇ ਦਾ ਹੈਗਾ ਕੱਪੜਾ, ਜੇ ਤੁਹਾਡੇ ਕੋਲੇ ਨਾਰਮਲ ਪਣੇ ਦਾ ਸੂਟ ਆ ਤਾਂ ਦੀ ਕਟਿੰਗ ਤਾਂ ਉਹ ਇਸ ਤੋਂ ਸੌਖੀ ਹੋ ਜਾਂਦੀ ਹੈਗੀ। ਜੇ ਆਪਾਂ ਚਾਰੇ ਤਹਾਂ ਨਾਲ ਕੱਟਾਂਗੇ ਤਾਂ ਜਦੋਂ ਆਪਾਂ ਕਟਿੰਗ ਕਰਾਂਗੇ ਤਾਂ ਆਪਣਾ ਕੱਪੜਾ ਘਟੂਗਾ। ਆ ਲਓ ਜੀ, ਇਸ ਤਰ੍ਹਾਂ ਆਪਾਂ ਕੱਪੜਾ ਰੱਖ ਲਿਆ। ਆਪਾਂ ਪਹਿਲਾਂ ਪਲਾਜ਼ੋ ਦੇ ਚਾਰੇ ਪੱਲਿਆਂ ਦੀ ਇਕੱਠੀ ਕਟਿੰਗ ਨਹੀਂ ਕਰਨੀ ਹੁੰਦੀ, ਪਹਿਲਾਂ ਆਪਾਂ ਨਾ ਫਰੰਟ ਵਾਲਿਆਂ ਦੀ ਕਰਨੀ ਆ। ਆ ਲਓ ਜੀ, ਆਹ ਕੱਪੜਾ ਆਪਾਂ ਰੱਖ ਲਿਆ। ਕੱਪੜਾ ਰੱਖਣ ਤੋਂ ਬਾਅਦ ਦੇਖੋ, ਜਿੰਨੀ ਤੁਹਾਡੀ ਹਿੱਪ ਸੀ, ਹਿੱਪ ਸੀ ਵੀਹ ਇੰਚ, ਆਪਾਂ ਉਹਦਾ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਆਪਾਂ ਉਹਦੇ ਵਿੱਚ ਦੋ ਇੰਚ ਕਰ ਲੈਣਾ ਪਲੱਸ ਬਾਰਾਂ ਇੰਚ। ਆਪਾਂ ਇੱਥੇ ਬਾਰਾਂ ਇੰਚ ਤੇ ਨਿਸ਼ਾਨੀ ਲਾਉਣੀ ਹੈ। ਠੀਕ ਹੈ ਜੀ, ਆਹ ਲਾ ਲਈ। ਇਹ ਨਿਸ਼ਾਨੀ ਲਾਉਣ ਤੋਂ ਬਾਅਦ ਦੇਖੋ ਦੋ ਇੰਚ ਤਾਂ ਆਪਾਂ ਛੱਡਣਾ ਉੱਪਰ ਲਾਸਟਿਕ ਪਾਉਣ ਵਾਸਤੇ, ਇਹ ਆਪਾਂ ਪਹਿਲਾਂ ਹੀ ਐਕਸਟਰਾ ਛੱਡ ਦੇਣਾ ਗਾ। ਠੀਕ ਹੈ ਜੀ। ਹੁਣ ਜਿੰਨੀ ਤੁਹਾਡੀ ਪਲਾਜ਼ੋ ਦੀ ਲੈਂਥ ਹੈਗੀ ਹੈਗੀ, ਦੇਖੋ ਜਿੱਦਾਂ ਇਹਨਾਂ ਦੀ ਲੈਂਥ ਹੈਗੀ ਹੈਗੀ ਸੱਤੀ ਇੰਚ ਪਲਾਜ਼ੋ ਦੀ, ਆਪਾਂ ਸੱਤੀ ਇੰਚ ਤੇ ਮਾਰਕ ਕਰ ਲੈਣਾ। ਸੱਤੀ ਇੰਚ ਤੇ ਹੀ ਦੇਖੋ ਆਪਾਂ ਮਾਰਕ ਕਰ ਲਿਆ ਇੱਥੇ। ਪਹਿਲਾਂ ਆਪਾਂ ਦੇਖੋ ਹਰ ਇੱਕ ਚੀਜ਼ ਦੀ ਲੰਬਾਈ ਲੈਣੀ ਹੁੰਦੀ ਹੈ ਤੇ ਦੋ ਇੰਚ ਆਪਾਂ ਨੀਚੇ ਐਕਸਟਰਾ ਛੱਡਣਾ ਮੂਹਰੀ ਫੋਲਡ ਕਰਨ ਵਾਸਤੇ।
ਆ ਦੇਖੋ ਜੀ, ਆਪਾਂ ਇਹਦੀ ਚੌੜਾਈ ਵੀ ਲੈ ਲਈ ਤੇ ਆਪਾਂ ਹੁਣ ਦੇਖੋ ਜੀ, ਆਪਾਂ ਇਸ ਤੋਂ ਬਾਅਦ ਆਪਾਂ ਆਹ ਕਮਰ ਰੱਖ ਲਈ। ਕਮਰ ਰੱਖਣ ਤੋਂ ਬਾਅਦ ਆਪਾਂ ਰੱਖਣਾਗਾ ਆਸਣ। ਆਸਣ ਕੱਢਣ ਦਾ ਵੀ ਆਪਣਾ ਇਹੀ ਤਰੀਕਾ ਹੁੰਦਾ। ਦੇਖੋ ਜਿੰਨੀ ਆਪਣੀ ਹਿੱਪ ਆ ਗਈ, ਦੇਖੋ ਜਿਵੇਂ ਇਹਨਾਂ ਦੀ ਹਿੱਪ ਵੀਹ ਇੰਚ ਆ, ਵੀਹ ਦਾ ਆਪਾਂ ਕਰ ਲੈਣਾ ਹਾਫ ਦਸ, ਉਹਦੇ ਵਿੱਚ ਆਪਾਂ ਦੋ ਇੰਚ ਕਰ ਦੇਣਾ ਪਲੱਸ। ਆਪਾਂ ਜਿੰਨੀ ਤੁਹਾਡੀ ਹਿੱਪ ਆ, ਮਤਲਬ ਜਿੰਨੀ ਆਹ ਚੀਜ਼ ਆਏਗੀ ਉਨੇ ਹੀ ਆਸਣ ਰੱਖਿਆ ਜਾਊਗਾ। ਹੁਣ ਆਪਾਂ ਇੱਥੇ ਇੱਥੋਂ ਕਰਨਾ ਜੀ ਆਹ ਵਾਲਾ ਤਾਂ, ਕਿਉਂਕਿ ਆਪਣੇ ਵਿੱਚ ਨੂੰ ਫੋਲਡ ਹੋ ਕੇ ਲਾਸਟਿਕ ਪੈ ਜਾਣੀ ਆ। ਆਪਣਾ ਪਲਾਜ਼ੋ ਦੀ ਜਿਹੜੀ ਲੈਂਥ ਆ ਇੱਥੋਂ ਸ਼ੁਰੂ ਹੋਣੀ ਆ, ਆਪਾਂ ਇੱਥੇ ਬਾਰਾਂ ਇੰਚ ਤੇ ਨਿਸ਼ਾਨ ਲਾਉਣਾ ਗਾ। ਜਿਹੜਾ ਸਿਲਾਈ ਦੀ ਮਾਰਜਨ ਰੱਖਣਾ ਉਹ ਆਪਣਾ ਵਿੱਚ ਹੀ ਆ ਜਾਣਾ ਜੀ। ਤੁਹਾਡਾ ਆਸਣ ਛੋਟਾ ਨਹੀਂ ਹੁੰਦਾ, ਕਿਉਂਕਿ ਜੇ ਪਲਾਜ਼ੋ ਦੀ ਆਸਣ ਜ਼ਿਆਦਾ ਵੱਡਾ ਹੋ ਜੇ ਨਾ ਤਾਂ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਇਸ ਤਰ੍ਹਾਂ ਬਣਾ ਲੈਣਾ ਆਪਾਂ ਬਾਕਸ, ਠੀਕ ਹੈ ਜੀ। ਬਾਕਸ ਬਣਾਉਣ ਤੋਂ ਬਾਅਦ ਹੁਣ ਆਪਾਂ ਪਾਉਣੀ ਆ ਕਾਟ ਆਸਣ ਵਾਲੀ। ਇਹ ਪਾਉਣੀ ਆ ਆਪਾਂ ਡੇਢ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਡੇਢ ਇੰਚ ਤੇ ਨਿਸ਼ਾਨ ਲਾ ਲੈਣਾ। ਜਿਹੜੀ ਇਹ ਵਾਲੀ ਕਾਟ ਹੈ ਆਪਾਂ ਮਤਲਬ ਕਿ ਜ਼ਿਆਦਾ ਡੂੰਘੀ ਨਹੀਂ ਪਾਉਣੀ ਹੈਗੀ ਵੀ ਆਪਾਂ ਇੱਥੇ ਐਦਾਂ ਡੂੰਘੀ ਪਾ ਦਈਏ, ਫੇਰ ਆਪਣੇ ਆਸਣ ਨੂੰ ਵੀ ਖਿੱਚ ਪਊਗੀ ਤੇ ਨੀਚੇ ਪਹੁੰਚਾ ਵੀ ਉੱਪਰ ਚੱਕਿਆ ਜਾਊ। ਇਹ ਕਾਟ ਪਾਉਣੀ ਕਿੰਨੇ ਚ ਹੈ? ਦੇਖੋ ਜੀ ਤਿੰਨ ਇੰਚ ਚ। ਆਪਾਂ ਤਾਈਓ ਬਾਰਾਂ ਇੰਚ ਤੋਂ ਬਾਅਦ ਤਿੰਨ ਇੰਚ ਐਕਸਟਰਾ ਲਿਆ ਸੀ। ਜੇ ਤੁਹਾਡੇ ਕੋਲ ਨਾਰਮਲ ਕੱਪੜਾ ਹੈਗਾ, ਨਾਰਮਲ ਪਣੇ ਦਾ ਕੱਪੜਾ ਦੇਖੋ, ਫਿਰ ਉਹਦੇ ਵਿੱਚ ਉਹ ਆਪਣਾ ਜਦੋਂ ਆਪਾਂ ਫੋਲਡ ਕਰਦੇ ਹਾਂ ਆਪਣੇ ਆਪ ਹੀ ਸੈੱਟ ਆ ਜਾਂਦਾ ਹੈਗਾ। ਹੁਣ ਆਪਾਂ ਤਿੰਨ ਇੰਚ ਐਕਸਟਰਾ ਲਿਆ। ਹੁਣ ਆਪਾਂ ਜਿਹੜੀ ਕਾਟ ਆ ਇਹ ਕਾਟ ਪਾਉਣੀ ਹੈਗੀ। ਆ ਲਓ ਜੀ, ਆ ਪੈ ਗਈ ਕਾਟ। ਇਹ ਕਾਟ ਆਪਾਂ ਜ਼ਿਆਦਾ ਡੂੰਘੀ ਨਹੀਂ ਪਾਉਣੀ। ਜੇ ਕਾਟ ਆਪਾਂ ਜ਼ਿਆਦਾ ਡੂੰਘੀ ਪਾ ਲਈ ਫੇਰ ਆਪਣੀ ਇੱਥੋਂ ਪਹੁੰਚਾ ਉੱਪਰ ਚੱਕਿਆ ਜਾਂਦਾ ਹੈਗਾ। ਹੁਣ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਹੋ ਗਿਆ ਦੇਖੋ ਜੀ ਪੰਦਰਾਂ ਇੰਚ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ ਇੰਚ। ਆਪਾਂ ਇੱਥੇ ਸਾਢੇ ਸੱਤ ਇੰਚ ਤੇ ਮਾਰਕ ਕਰ ਲੈਣਾ। ਇੱਥੇ ਆਪਾਂ ਨੀਚੇ ਵੀ ਦੇਖੋ ਜੀ ਸਾਢੇ ਸੱਤ ਇੰਚ ਤੇ ਕਰ ਲੈਣਾ, ਠੀਕ ਹੈ ਜੀ। ਹੁਣ ਆਪਾਂ ਰੱਖਣਾ ਵਾ ਪੌਂਚਾ। ਪੌਂਚਾ ਹੈਗਾ ਦੇਖੋ ਇਹਨਾਂ ਦਾ ਸੱਤ ਇੰਚ ਤਿਆਰ, ਸੱਤ ਇੰਚ ਇਹਨਾਂ ਦੀ ਦੇਖੋ ਮੂਹਰੀ ਤਿਆਰ ਆ ਗਈ। ਜਦੋਂ ਪੌਂਚਾ ਆਪਾਂ ਨਾ ਇੱਥੋਂ ਨਹੀਂ ਪੌਂਚਾ ਲੈਣਾ ਵੀ ਆਪਾਂ ਇੱਥੇ ਪੌਂਚਾ ਰੱਖ ਕੇ ਐਦਾਂ ਨਿਸ਼ਾਨੀ ਲਾ ਦੇਣੀ ਹੈ, ਨਹੀਂ ਜੀ, ਆਪਾਂ ਸੈਂਟਰ ਚੋਂ ਹੀ ਲੈਣਾ ਗਾ। ਇਸ ਤਰ੍ਹਾਂ ਸੈਂਟਰ ਚੋਂ ਉਨੇ ਹੀ ਅੱਧ ਇੱਧਰ ਅੱਧ ਇੱਧਰ। ਆਹ ਦੇਖੋ ਜੀ ਸੱਤ ਇੰਚ ਤੇ ਨਿਸ਼ਾਨ ਲਾ ਲਿਆ।
ਤੁਸੀਂ ਨਾ ਜਿਹੜਾ ਦੇਖੋ ਆ ਹੁਣ ਆਪਾਂ ਮੂਹਰੀ ਦਾ ਨਾਪ ਲੈ ਲਿਆ ਪੌਂਚੇ ਦਾ, ਜਿਹੜਾ ਆਪਾਂ ਹਾਫ ਕਰਨਾ ਨਾ, ਇਹ ਆਪਾਂ ਇੱਥੋਂ ਸਿਰੇ ਤੱਕ ਤੋਂ ਹੀ ਕਰਨਾਗਾ, ਇੱਥੋਂ ਨਹੀਂ ਕਰਨਾ। ਮੈਂ ਇਦਾਂ ਵੀ ਪਲਾਜ਼ੋ ਦੀ ਕਟਿੰਗ ਕਰਕੇ ਦੇਖੀ ਆ, ਜਦੋਂ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹਦਾ ਹਾਫ ਕਰ ਲੈਂਦੇ ਆ ਆਸਣ ਵਾਲੀ ਜਗ੍ਹਾ ਨੂੰ ਛੱਡ ਕੇ, ਫੇਰ ਵੀ ਆਪਣੇ ਪੌਂਚਾ ਚੱਕਿਆ ਜਾਂਦਾ। ਜਦੋਂ ਆਪਾਂ ਇਸ ਤਰ੍ਹਾਂ ਧੁਰ ਤੋਂ ਲੈ ਕੇ ਧੁਰ ਤੱਕ ਹਾਫ ਕਰਕੇ ਪੌਂਚਾ ਰੱਖ ਦਿਆਂਗੇ, ਫੇਰ ਆਪਣਾ ਪੌਂਚਾ ਬਿਲਕੁਲ ਬਿਲਕੁਲ ਵੀ ਜੀ ਖਿੱਚ ਨਹੀਂ ਪੈਂਦੀ ਹੈਗੀ। ਹੁਣ ਆਪਾਂ ਕੀ ਕਰਨਾ, ਇਹਨੂੰ ਇਹਦੇ ਨਾਲ ਮਿਲਾ ਦੇਣਾ ਸਕੇਲ ਦੇ ਨਾਲ। ਤੁਹਾਨੂੰ ਹੋਰ ਕੋਈ ਵੀ ਚੀਜ਼ ਨਾਪਣ ਦੀ ਲੋੜ ਨਹੀਂ, ਨਾ ਤਾਂ ਇੱਥੋਂ ਜਿਹੜੀਆਂ ਆਪਣੀਆਂ ਪਿੰਜਣੀਆਂ ਹੁੰਦੀਆਂ ਨੇ ਨਾਪਣ ਦੀ ਲੋੜ ਆ, ਨਾ ਹੀ ਆਹ ਵਾਲੀ ਜਗ੍ਹਾ ਨਾਪਣ ਦੀ ਲੋੜ ਆ, ਕਿਉਂਕਿ ਜਦੋਂ ਆਪਾਂ ਹਿੱਪ ਨਾਪ ਕੇ ਆਪਣੀ ਆਪਾਂ ਕਮੀਜ਼ ਦੀ ਹਿੱਪ ਨਾਪਦੇ ਹੁੰਨੇ ਆ, ਹਿੱਪ ਨਾਪ ਕੇ ਉਹਦੇ ਵਿੱਚ ਲੂਜ਼ਿੰਗ ਦੇਤੀ ਤਾਂ ਦੇਖੋ ਉਹਨੇ ਆਪਣੇ ਆਪ ਹੀ ਨੀਚੇ ਤੱਕ ਲੂਜ਼ਿੰਗ ਆ ਜਾਣੀ ਆ। ਪੌਂਚਾ ਦੇਖੋ ਆਪਾਂ ਸੱਤ ਇੰਚ ਰੱਖਿਆ, ਆਪਾਂ ਇਹਦੇ ਵਿੱਚ ਐਕਸਟਰਾ ਮਾਰਜਨ ਕਿਉਂ ਨਹੀਂ ਰੱਖਿਆ ਹੈਗਾ? ਪੌਂਚਾ ਆਪਣਾ ਸੱਤ ਰੱਖਿਆ, ਆਪਾਂ ਇਹਦੇ ਵਿੱਚ ਸਿਲਾਈ ਵਾਸਤੇ ਐਕਸਟਰਾ ਨਹੀਂ ਰੱਖਿਆ। ਆਪਾਂ ਪੌਂਚਾ ਰੱਖਣਾ ਸੱਤ ਤਿਆਰ, ਉਹ ਤਾਂ ਨਹੀਂ ਰੱਖਿਆ ਕਿਉਂਕਿ ਜਿਹੜਾ ਆਪਣੇ ਪਿਛਲੇ ਪੱਲੇ ਹੁੰਦੇ ਨੇ ਉਹ ਦੋ ਇੰਚ ਐਕਸਟਰਾ ਕੱਟੇ ਜਾਂਦੇ ਹੈਗੇ, ਇਹਨਾਂ ਨਾਲੋਂ ਵੱਡੇ ਕੱਟੇ ਜਾਂਦੇ ਨੇ ਚੜਾਈ ਦੇ ਵਿੱਚ। ਜਦੋਂ ਆਪਾਂ ਉਹ ਵੱਡੇ ਕੱਟੇ ਜਾਂਦੇ ਨੇ ਤਾਂ ਉਹਦੀਆਂ ਸਿਲਾਈਆਂ ਵੱਜ ਕੇ ਪੌਂਚਾ ਆਪਣੇ ਆਪ ਹੀ ਜੀ ਜਿੰਨਾ ਤੁਹਾਨੂੰ ਚਾਹੀਦਾ ਹੁੰਦਾ ਉਨਾ ਐਕਸਟਰਾ ਰਹਿ ਜਾਂਦਾ ਗਾ। ਆਪਾਂ ਸਿਲਾਈ ਵਾਸਤੇ ਐਕਸਟਰਾ ਕੱਪੜਾ ਨਹੀਂ ਰੱਖਣਾ। ਤੇ ਜਦੋਂ ਆਪਾਂ ਇਹਦੀ ਕਟਿੰਗ ਜਾਂ ਸਿਲਾਈ ਕਰਨੀ ਆ, ਇਹਨੂੰ ਇੱਥੋਂ ਐ ਕਰਨਾ ਗਾ ਇਸ ਤਰ੍ਹਾਂ, ਦੇਖੋ ਜੀ, ਨਹੀਂ ਇੱਥੇ ਨਾ ਇੱਕ ਝੋਲ ਜਿਹਾ ਪੈ ਜਾਂਦਾ, ਉਹ ਬਾਹਰ ਦਿਖਣ ਲੱਗ ਜਾਂਦਾ। ਹੁਣ ਦੇਖੋ ਆਪਾਂ ਕਰ ਲੈਣੀ ਹੈ ਇਹਦੀ ਕਟਿੰਗ। ਦੇਖੋ ਜੀ, ਜੇ ਆਪਣੀ ਆਹ ਵਾਲੀ ਕਾਟ ਸਹੀ ਪੈ ਗਈ ਤਾਂ ਕਦੇ ਵੀ ਆਪਣੀ ਨਾ ਤਾਂ ਆਸਣ 'ਚ ਖਿੱਚ ਪਵੇ, ਨਾ ਹੀ ਪੌਂਚੇ ਤੋਂ ਆਪਣੀ ਜਿਹੜਾ ਪਲਾਜ਼ੋ ਨੂੰ ਖਿੱਚ ਪਵੇ ਵੀ ਮੂਹਰੀ ਉੱਪਰ ਨੂੰ ਕਈ ਵਾਰੀ ਵਲ ਪੈਣ ਲੱਗ ਜਾਂਦੇ ਨੇ, ਉੱਪਰ ਨੂੰ ਚੱਕੀ ਜਾਂਦੀ ਆ, ਉਹ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਦੇਖੋ ਜੀ, ਆਪਣੇ ਆ ਫਰੰਟ ਵਾਲੇ ਪੱਲਿਆਂ ਦੀ ਕਟਿੰਗ ਹੋ ਗਈ। ਹੁਣ ਆਪਾਂ ਬੈਕ ਵਾਲੇ ਪੱਲਿਆਂ ਦੀ ਕਟਿੰਗ ਕੱਪੜੇ ਦੇ ਉੱਪਰ ਕੱਪੜਾ ਰੱਖ ਕੇ ਕਰਾਂਗੇ। ਇਸ ਤਰ੍ਹਾਂ ਕੱਪੜੇ ਨੂੰ ਆਪਾਂ ਡਬਲ ਕਰ ਲੈਣਾ। ਤੁਹਾਡੇ ਕੋਲੇ ਕੱਪੜਾ ਥੋੜਾ, ਜਿਵੇਂ ਆਪਣੇ ਕੋਲੇ ਕੱਪੜਾ ਥੋੜਾ ਸੀ, ਤਾਂ ਜਿੱਧਰੋਂ ਨਾ ਤੁਸੀਂ ਪੌਂਚਿਆਂ ਦੀ ਕਟਿੰਗ ਕੀਤੀ ਹੈ, ਜੇ ਤੁਹਾਡੇ ਕੋਲੇ ਪਲੇਨ ਕੱਪੜਾ, ਕਿਉਂਕਿ ਜਿਹੜੇ ਪਲਾਜ਼ੋ ਹੁੰਦੇ ਆ ਜ਼ਿਆਦਾਤਰ ਪਲੇਨ ਕੱਪੜਿਆਂ ਦੇ ਹੁੰਦੇ ਆ, ਤਾਂ ਜਿੱਧਰੋਂ ਤੁਸੀਂ ਪੌਂਚੇ ਦੀ ਕਟਿੰਗ ਕੀਤੀ ਆ ਉੱਧਰ ਕੱਪੜਾ ਜ਼ਿਆਦਾ ਹੁੰਦਾ, ਕਿਉਂਕਿ ਉਹ ਇਸ ਤਰ੍ਹਾਂ ਪੌਂਚੇ ਦੀ ਘੱਟ ਕਟਿੰਗ ਹੋਈ ਆ, ਤਾਂ ਉਸ ਪਾਸੇ ਆਪਾਂ ਆਸਣ ਦੀ ਕਟਿੰਗ ਕਰਾਂਗੇ ਤੇ ਦੂਸਰੇ ਪਾਸੇ ਕਰਾਂਗੇ ਜੀ ਆਪਾਂ ਪੌਂਚੇ ਦੀ ਕਟਿੰਗ। ਆ ਲਓ ਜੀ, ਦੇਖੋ ਇੱਧਰਲੀ ਸਾਈਡ ਤੋਂ ਤਾਂ ਆਪਾਂ ਆਸਣ ਦੀ ਕਟਿੰਗ ਕੀਤੀ ਸੀ। ਦੇਖੋ ਇੱਧਰ ਆਪਣਾ ਕੱਪੜਾ ਥੋੜਾ, ਇੱਧਰ ਜ਼ਿਆਦਾ ਹੈਗਾ, ਕਿਉਂਕਿ ਇੱਧਰੋਂ ਆਪਣੇ ਪੌਂਚੇ ਵਾਲੇ ਪਾਸਾ ਸੀਗਾ। ਆਪਾਂ ਆਹ ਵਾਲੇ ਕੱਪੜੇ ਨੂੰ ਇਹ ਇਸ ਤਰ੍ਹਾਂ ਫੋਲਡ ਕਰ ਲੈਣਾ, ਇਸ ਤਰ੍ਹਾਂ ਫੋਲਡ ਕਰਕੇ ਇਹ ਇਸ ਤਰ੍ਹਾਂ ਇਹ ਕੱਪੜੇ ਨੂੰ ਫੋਲਡ ਕਰਕੇ ਰੱਖ ਲੈਣਾ। ਹੁਣ ਆਪਾਂ ਜਿਹੜੀ ਕਟਿੰਗ ਕਰਨੀ ਹੈਗੀ, ਇਹ ਆਪਾਂ ਪਿਛਲੇ ਪਾਸੇ ਦੀ ਕਟਿੰਗ ਕਰਨੀ ਆ। ਉਹਦੇ ਲਈ ਆਪਾਂ ਕੀ ਕਰਨਾ, ਦੇਖੋ ਸਭ ਤੋਂ ਪਹਿਲਾਂ ਆਪਾਂ ਢਾਈ ਢਾਈ ਇੰਚ ਤੇ ਨਿਸ਼ਾਨ ਲਾ ਦੇਣਾ। ਦੇਖੋ ਢਾਈ ਢਾਈ ਇੰਚ ਤੇ ਲਾਤਾ ਆਪਾਂ ਨਿਸ਼ਾਨ, ਇਹ ਇਸ ਤਰ੍ਹਾਂ। ਦੇਖੋ ਜਿਹੜਾ ਆਪਾਂ ਇਹ ਢਾਈ ਇੰਚ ਤੇ ਨਿਸ਼ਾਨ ਲਾਇਆ, ਇਹਦੀ ਬਣਾ ਦੇਣੀ ਆ ਆਪਾਂ। ਦੇਖੋ ਜੀ, ਇਹ ਇਸ ਤਰ੍ਹਾਂ ਲਾਈਨ ਬਣਾ ਦੇਣੀ ਆ। ਠੀਕ ਹੈ ਜੀ। ਲਾਈਨ ਬਣਾਉਣ ਤੋਂ ਬਾਅਦ ਹੁਣ ਜਿਹੜਾ ਆਪਣੇ ਆਪਾਂ ਫਰੰਟ ਵਾਲੇ ਪੱਲਿਆਂ ਦੀ ਕੀਤੀ ਸੀ ਨਾ ਕਟਿੰਗ, ਇਹ ਆਪਾਂ ਇਸ ਤਰ੍ਹਾਂ ਉੱਪਰ ਰੱਖ ਲੈਣੇ ਆਗੇ। ਰੱਖਣੇ ਆ ਦੇਖੋ ਜੀ ਆਪਾਂ ਨੀਚੇ, ਉਹ ਲਾਈਨ ਤੋਂ ਨੀਚੇ ਰੱਖਣੇ ਆ, ਇਹ ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਫਰੰਟ ਵਾਲੇ ਪੱਲੇ ਜਿਹੜਾ ਨੀਚੇ ਆਪਾਂ ਕੱਪੜਾ ਦੋ ਤਹਿਾਂ 'ਚ ਰੱਖਿਆ ਸੀਗਾ ਨਾ ਫੋਲਡ ਕਰਕੇ, ਇਹਦੇ ਉੱਪਰ ਰੱਖ ਲਏ। ਹੁਣ ਆਪਾਂ ਕੀ ਕਰਨਾਗਾ, ਦੇਖੋ ਆਪਾਂ ਕੱਪੜਾ ਰੱਖਿਆ ਢਾਈ ਇੰਚ ਐਕਸਟਰਾ। ਆਪਾਂ ਨਾ ਆ ਜਿਹੜਾ ਆਸਣ ਇੱਧਰਲੀ ਸਾਈਡ ਆ, ਆਸਣ ਵਾਲੇ ਪਾਸਿਓਂ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਕੱਪੜੇ ਨੂੰ, ਐਦਾਂ ਤਿਰਛੀ ਕਾਟ ਪਾ ਲੈਣੀ ਆ। ਦੇਖੋ ਆ ਦੇਖੋ ਜੀ, ਜਿਹੜੀ ਆਪਾਂ ਨਾ ਤਿਰਛੀ ਕਾਟ ਪਾਈ ਹੈਗੀ, ਇਹ ਆਪਾਂ ਆਸਣ ਵਾਲੀ ਸਾਈਡ ਵਧਾ ਕੇ ਰੱਖਣਾ ਢਾਈ ਇੰਚ। ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ, ਜਿੱਦਾਂ ਪੱਚੀ, ਛੱਬੀ, ਸਤਾਈ ਹਿੱਪ ਵਾਲੀਆਂ ਭੈਣਾਂ ਦੇ ਪਲਾਜ਼ੋ ਨੇ, ਤਾਂ ਤੁਸੀਂ ਇੱਥੇ ਤਿੰਨ ਤੇ ਸਾਢੇ ਤਿੰਨ ਵੀ ਕੱਪੜਾ ਐਕਸਟਰਾ ਦੀ ਕਾਟ ਪਾ ਸਕਦੇ ਹੋ, ਜਿਹੜੀ ਆਪਾਂ ਇਹ ਤਿਰਛੀ ਕਾਟ ਪਾਉਣੀ ਹੈਗੀ। ਹੈਵੀ ਸਾਈਜ਼ ਦੇ ਵਿੱਚ ਫਿਰ ਤੁਸੀਂ ਤਿੰਨ ਇੰਚ ਜਾਂ ਸਾਢੇ ਤਿੰਨ ਇੰਚ ਤੇ ਪਾਓ। ਇਹ ਜਦੋਂ ਨਾ ਆਪਾਂ ਪਿਛਲਾ ਪੱਲਾ ਦੋ ਢਾਈ ਇੰਚ ਐਕਸਟਰਾ ਕੱਟ ਦਿਆਂਗੇ ਅਠਾਰਾਂ, ਉੱਨੀ, ਵੀਹ ਹਿੱਪ ਦੇ ਲਈ, ਇੱਕੀ, ਬਾਈ, ਤੇਈ, ਚੌਵੀ ਤੱਕ, ਤਾਂ ਇੰਨਾ ਹਿੱਸਾ ਜਦੋਂ ਜ਼ਿਆਦਾ ਹੁੰਦਾ ਤਾਂ ਪਿਛਲੇ ਪਾਸੇ ਆਪਣਾ ਜਿਹੜੇ ਆਸਣ 'ਚ ਕਦੇ ਵੀ ਖਿੱਚ ਨਹੀਂ ਪੈਂਦੀ ਹੈਗੀ। ਹੁਣ ਆਪਾਂ ਕੀ ਕਰਨਾ, ਦੇਖੋ ਦੋ ਦੋ ਇੰਚ ਆਪਾਂ ਇੱਧਰ ਨੂੰ ਐਕਸਟਰਾ ਨਿਸ਼ਾਨ ਲਾ ਲੈਣੇ ਨੇ ਇਸ ਤਰ੍ਹਾਂ। ਜਿੱਦਾਂ ਜਿੱਦਾਂ ਆਪਣੀ ਆ ਕਟਿੰਗ ਹੋਈ ਹੋਈ ਆ, ਦੇਖੋ ਆ ਵੀ ਦੋ ਇੰਚ ਹੈਗੇ ਹੀ ਆ, ਦੋ ਇੰਚ ਇਹ ਇਸ ਤਰ੍ਹਾਂ। ਤੇ ਨੀਚੇ ਪੌਂਚੇ ਕੋਲੇ ਆ ਕੇ ਆਪਾਂ ਘਟਾ ਦੇਣਾ, ਡੇਢ ਇੰਚ ਕਰ ਦੇਣਾ, ਕਿਉਂਕਿ ਜਦੋਂ ਜੇ ਆਪਾਂ ਦੋ ਹੀ ਕਰਾਂਗੇ ਫਿਰ ਜਿਹੜਾ ਆਪਣਾ ਪੌਂਚਾ ਵੱਡਾ ਹੋ ਜਾਣਾ, ਫਿਰ ਆਪਾਂ ਸਿਲਾਈ ਮਾਰ ਕੇ ਜਦੋਂ ਪੌਂਚਾ ਮਤਲਬ ਕਿ ਛੋਟਾ ਕਰ ਦਿਆਂਗੇ ਫਿਰ ਉਹ ਬਾਰ-ਬਾਰ ਸਿਲਾਈ ਲਾਉਣ ਦੇ ਨਾਲ ਵੀ ਨਾ ਜਦੋਂ ਫਰਕ ਪੈ ਜਾਂਦਾ ਉੱਪਰਲੀ ਤੇ ਨੀਚੇ ਵਾਲੀ ਸਿਲਾਈ ਦਾ, ਫਿਰ ਵੀ ਆਪਣੇ ਜਿਹੜਾ ਪੌਂਚੇ ਦੀ ਸਿਲਾਈ ਹੈਗੀ ਉਹਨੂੰ ਖਿੱਚ ਪੈਣ ਲੱਗ ਜਾਂਦੀ ਹੈ। ਤੇ ਉਸ ਤੋਂ ਪਹਿਲਾਂ ਆਪਾਂ ਜਿਹੜੀ ਇੱਥੇ ਆ ਇਹ ਬਿਲਕੁਲ ਸਿੱਧੀ ਲਾਈਨ ਲਾ ਲੈਣੀ ਆ ਇਸ ਤਰ੍ਹਾਂ ਆ ਆਸਣ ਦੇ ਬਰਾਬਰ। ਹੁਣ ਇਸ ਤਰ੍ਹਾਂ ਰੱਖ ਕੇ ਆ ਦੇਖੋ ਜੀ, ਚਾਹੇ ਤਾਂ ਤੁਸੀਂ ਸਕੇਲ ਨਾਲ ਰੱਖ ਲਓ, ਚਾਹੇ ਜਿਹੜੇ ਆਪਣੇ ਆਹ ਨਿਸ਼ਾਨ ਲਾਏ ਨੇ ਇਹਨਾਂ ਨੂੰ ਮਿਲਾ ਲਓ, ਇਹਨਾਂ ਨੇ ਆਪਣੇ ਆਪ ਹੀ ਸਹੀ ਆ ਜਾਣਾ। ਦੇਖੋ ਆਹ ਉਸੇ ਨਿਸ਼ਾਨ ਦੇ ਨਾਲ ਮਿਲ ਗਿਆ। ਆਹ ਆਪਾਂ ਇੱਥੇ ਘਟਾਇਆ ਅੱਧਾ ਇੰਚ, ਆ ਦੇਖੋ ਫਰਕ ਪੈ ਗਿਆ ਬਿਲਕੁਲ। ਤੁਹਾਡੀ ਪਲਾਜ਼ੋ ਦੀ ਜਿਹੜੀ ਸ਼ੇਪ ਆ ਗਈ, ਬਿਲਕੁਲ ਪਰਫੈਕਟ ਫਿਟਿੰਗ ਦਾ ਪਲਾਜ਼ੋ ਬਣੂਗਾ। ਹੁਣ ਆਪਾਂ ਇੱਥੋਂ ਚਾਕ ਦੇ ਨਾਲ ਆਹ ਸਾਰੀਆਂ ਨਿਸ਼ਾਨੀਆਂ ਨੂੰ ਐਦਾਂ ਹੀ ਗਲਾਈ ਦੇ ਦੇਣੀ ਆ ਜਿੱਦਾਂ ਆਪਣੀ ਹੈਗੀ ਸੀ। ਦੇਖੋ ਆਪਣਾ ਪਲਾਜ਼ੋ ਬਹੁਤ ਹੀ ਆਪਾਂ ਘੱਟ ਕੱਪੜੇ ਦੇ ਵਿੱਚ ਪਲਾਜ਼ੋ ਦੀ ਕਟਿੰਗ ਕਰ ਲਈ। ਦੇਖੋ ਜੀ, ਕੋਈ ਵੀ ਸਾਈਜ਼ ਆ ਐਦਾਂ ਹੀ ਆਪਣੇ ਪਲਾਜ਼ੋ ਦੀ ਕਟਿੰਗ ਹੁੰਦੀ ਹੈਗੀ। ਦੋ ਇੰਚੀ ਆਪਾਂ ਲੂਜ਼ਿੰਗ ਦੇਣੀ ਹੈਗੀ। ਜੇ ਤੁਹਾਡਾ ਜ਼ਿਆਦਾ ਹੈਵੀ ਸਾਈਜ਼ ਆ ਤਾਂ ਵੀ ਤੁਸੀਂ ਦੋ ਇੰਚੀ ਲੂਜ਼ ਕਰਨਾਗਾ। ਬਸ ਹੈਵੀ ਸਾਈਜ਼ ਦੇ ਵਿੱਚ ਇੱਥੇ ਕਾਟ ਆਪਾਂ ਜ਼ਿਆਦਾ ਪਾਉਣੀ ਹੈਗੀ। ਜੇ ਤੁਸੀਂ ਲੂਜ਼ ਪਲਾਜ਼ੋ ਬਣਾਉਣਾਗਾ ਫਿਰ ਤੁਸੀਂ ਜੀ ਉਹਦੇ ਵਿੱਚ ਤਿੰਨ ਇੰਚ ਲੂਜ਼ਿੰਗ ਦੇ ਸਕਦੇ ਹੋਗੇ। ਆਹ ਵਾਲੀ ਕਾਟ ਜੀ ਤੁਸੀਂ ਹਰ ਇੱਕ ਪਲਾਜ਼ੋ 'ਚ, ਹਰ ਇੱਕ ਸਾਈਜ਼ ਦੇ ਪਲਾਜ਼ੋ 'ਚ ਜ਼ਰੂਰ ਪਾਉਣੀ ਹੈਗੀ। ਤੇ ਹੁਣ ਆਹ ਦੇਖੋ ਇੱਥੋਂ ਤਿਰਛੀ ਹੋ ਗਈ ਆ, ਇੱਥੋਂ ਤਿੱਖੀ। ਫਿਰ ਜਦੋਂ ਆਪਾਂ ਇਲਾਸਟਿਕ ਪਾਉਣੇ ਆ ਤਾਂ ਪ੍ਰੋਬਲਮ ਆਉਂਦੀ ਹੈ। ਇੱਥੋਂ ਆਪਾਂ ਦੇਖੋ ਜੀ ਹਲਕੀ ਜਿਹੀ ਗਲਾਈ ਦੇ ਦੇਣੀ ਆ। ਹਾਂ ਜੀ, ਹੁਣ ਆਪਾਂ ਨੂੰ ਇਲਾਸਟਿਕ ਪਾਉਣ ਟਾਈਮ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਆ ਲਓ ਜੀ, ਇਹ ਸੀਗੀ ਵੀਹ ਇੰਚ ਹਿੱਪ ਵਾਲਿਆਂ ਦੀ ਪਲਾਜ਼ੋ ਦੀ ਕਟਿੰਗ। ਜੇ ਕਿਸੇ ਹੋਰ ਸਾਈਜ਼ ਦੀ ਵੀ ਕਟਿੰਗ ਕਰਨੀ ਆ, ਉਹ ਵੀ ਜੀ ਐਸੇ ਤਰੀਕੇ 'ਚ ਹੋਊਗੀ, ਇਹੀ ਤਰੀਕਾ ਵਰਤਿਆ ਜਾਊਗਾ। ਐਦਾਂ ਹੀ ਆਸਣ ਨਿਕਲਦਾ ਜੀ, ਐਦਾਂ ਹੀ ਆਪਾਂ ਕਮਰ ਦਾ ਸਾਈਜ਼ ਕੱਢਣਾਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖ।